ਜਦੋਂ ਕਦੇ ਵੀ ਤੁਸੀਂ ਕਿਸੇ ਮਹਿੰਗੇ ਰੈਸਟੋਰੈਂਟ 'ਤੇ, ਜਿਵੇਂ ਮੰਨ ਲਓ ਮੈਕਡੀ, ਕੇ ਐਫ ਸੀ 'ਤੇ ਜਾਂਦੇ ਹੋ, ਤਾਂ ਜਿਹੜਾ ਤੁਹਾਨੂੰ ਉੱਥੇ ਬਰਗਰ ਪੀਜ਼ਿਆਂ ਦੇ ਪੈਸੇ ਮੰਗੇ ਜਾਂਦੇ ਆ, ਕੀ ਕਦੇ ਤੁਸੀਂ ਇਹ ਕਿਹਾ ਵੀ ਇਹ ਰੇਟ ਜ਼ਿਆਦਾ ਨੇ, ਇਹਨਾਂ ਨੂੰ ਘਟਾ ਲਓ, ਜਾਂ ਇਹ ਸਾਡੇ ਪਹੁੰਚ ਤੋਂ ਬਾਹਰ ਨੇ, ਜਾਂ ਫਲਾਨੀ ਰੇਹੜੀ ਵਾਲਾ ਬਰਗਰ ਸਸਤਾ ਦਿੰਦਾ ਗਾ, ਤੁਸੀਂ ਮਹਿੰਗਾ ਦਿੰਦੇ ਹੋ? ਇੱਦਾਂ ਦੀ ਬਾਰਗੇਨਿੰਗ ਕਦੇ ਵੀ ਤੁਸੀਂ ਇਹੋ ਜਿਹੇ ਸ਼ੋਅਰੂਮਾਂ 'ਤੇ ਜਾ ਕੇ ਨਹੀਂ ਕਰਦੇਗੇ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਵੀ ਕਦੇ ਅਸੀਂ ਕਿਸੇ ਆਪਦੀ ਉਪਜ ਦਾ ਰੇਟ ਦੱਸਦੇ ਹਾਂ ਤਾਂ ਕਾਫੀ ਸਾਰੇ, ਸਾਰੇ ਨਹੀਂ ਕਹਿੰਦੇ ਅਸੀਂ, ਬਹੁਤ ਕਦਰ ਪਾਉਣ ਵਾਲੇ ਦੋਸਤ ਵੀ ਹੈਗੇ ਨੇ, ਪਰ ਕਾਫੀ ਸਾਰੇ ਵੀਰਾਂ ਮਿੱਤਰਾਂ ਜਾਂ ਦੇਖਣ ਵਾਲੇ ਵੱਲੋਂ ਇਹ ਕਿਹਾ ਜਾਂਦਾ ਕਿ ਇਹਦਾ ਰੇਟ ਜ਼ਿਆਦਾ ਹੈਗਾ, ਤੁਸੀਂ ਸਸਤਾ ਕਰ ਲਓ। ਆਪਾਂ ਉਦਾਹਰਨ ਦੇ ਤੌਰ 'ਤੇ ਲੈ ਲਈਏ ਕਿ ਜਿਵੇਂ ਅਸੀਂ ਕੁਝ ਕੁ ਦਿਨ ਪਹਿਲਾਂ ਘਿਓ ਬਾਰੇ ਇੱਕ ਵੀਡੀਓ ਪਾਈ ਸੀਗੀ, ਅਤੇ ਘਿਓ ਜਿਹੜਾ ਦੇਸੀ ਘਿਓ ਓਰੀਜਨਲ ਉਹ ਮਿਲਣਾ ਜ਼ਿਆਦਾ ਹੁਣ ਜਿਹੜਾ ਸੰਭਵ ਨਹੀਂ ਰਿਹਾ ਹੈਗਾ। ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜਾ ਪਸ਼ੂਆਂ ਦੀ ਗਿਣਤੀ ਦਿਨ ਭਰ ਦਿਨ ਪਿੰਡਾਂ ਦੇ ਵਿੱਚੋਂ ਘਟਦੀ ਜਾ ਰਹੀ ਹੈ। ਡੇਅਰੀ ਫਾਰਮਾਂ ਦੇ ਵਿੱਚ ਹੋ ਸਕਦਾ ਪਸ਼ੂ ਸ਼ਹਿਰਾਂ ਦੇ ਨੇੜੇ ਹੈਗੇ ਆ, ਪਰ ਉੱਥੇ ਜਿਹੜੀਆਂ ਖੁਰਾਕਾਂ ਉੱਦਾਂ ਦੀਆਂ ਦਿੱਤੀਆਂ ਜਾਂਦੀਆਂ ਜਿਹੜੀ ਕਿ ਕਮਰਸ਼ੀਅਲੀ ਤੌਰ 'ਤੇ ਉਹਨਾਂ ਨੂੰ ਜ਼ਿਆਦਾ ਦੁੱਧ ਮਿਲ ਸਕੇ, ਅਤੇ ਉਹ ਦੁੱਧ ਦੇ ਵਿੱਚ ਓਨੇ ਤੱਤ ਕਹਿ ਲਈਏ ਜਾਂ ਆਪਾਂ ਓਨੇ ਭਰਪੂਰ ਤੱਤਾਂ ਦੇ ਨਾਲ ਨਹੀਂ ਹੁੰਦਾ ਗਾ। ਇਸ ਚੀਜ਼ ਬਾਰੇ ਤੁਸੀਂ ਲਗਭਗ ਸਾਰੇ ਜਾਣੂ ਹੋਗੇ। ਅਤੇ ਗੱਲ ਕਰੀਏ ਜਿਵੇਂ ਉਦਾਹਰਨ ਆਪਾਂ ਘਿਓ ਦੀ ਲੈਤੀ ਹੈਗੀ, ਅਸੀਂ ਘਿਓ ਦਾ ਰੇਟ ਲਗਭਗ ਜਿਹੜਾ ਤੇਰ੍ਹਾਂ ਸੌ ਰੁਪਏ ਕਿੱਲੋ ਰੱਖਿਆ ਗਾ ਦੇਸੀ ਘਿਓ ਦਾ, ਬਿਲਕੁਲ ਸ਼ੁੱਧ ਦੇਸੀ ਘਿਓ ਹੈਗਾ, ਜਿਹਦੇ 'ਚ ਸਾਰੀ ਖੁਰਾਕ ਅਸੀਂ ਪਸ਼ੂਆਂ ਨੂੰ ਜਿਹੜੀ ਬਿਨਾਂ ਕਿਸੇ ਰਸਾਇਣਿਕ ਖਾਦ ਦੇ ਆਪਣਾ ਹਰਾ ਚਾਰਾ ਤਿਆਰ ਕਰਦੇ ਹਾਂ ਜੀ। ਫਿਰ ਮੰਨ ਲਓ ਸੀਜ਼ਨ ਦੀਆਂ ਜਿੰਨੀਆਂ ਸਬਜ਼ੀਆਂ ਦੀ ਰਹਿੰਦ ਖੂੰਹਦ ਆ, ਉਹ ਸਾਰੀ ਅਸੀਂ ਪਸ਼ੂਆਂ ਨੂੰ ਪਾਉਂਦੇ ਹੈਗੇ। ਘਰ ਦੀ ਸਰ੍ਹੋਂ ਪੈਦਾ ਕਰਕੇ ਉਹਦੀ ਖਲ ਅਸੀਂ ਜਿਹੜੀ ਪਸ਼ੂਆਂ ਨੂੰ ਪਾਉਂਦੇ ਹੈਗੇ, ਅਤੇ ਵੜੇਵੇਂ ਵਗੈਰਾ ਜਿਹੜੇ ਅਸੀਂ ਕੁਛ ਕੁ ਏਰੀਆ ਲਾ ਕੇ ਆਪਣੇ ਵੜੇਵੇਂ ਵਗੈਰਾ ਉਹ ਵੀ ਪਸ਼ੂਆਂ ਨੂੰ ਪਾਉਂਦੇ ਹੈਗੇ। ਅਤੇ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਮਿਹਨਤ ਲੱਗਦੀ ਹੈਗੀ, ਅਤੇ ਉਹ ਮਿਹਨਤ ਦਾ ਮੁੱਲ ਜਿਹੜਾ ਲੈਣ ਦਾ ਅਧਿਕਾਰ ਜਿਸ ਤਰ੍ਹਾਂ ਕੰਪਨੀਆਂ ਨੂੰ ਆਪਣੇ ਨਿਰਧਾਰਤ ਰੇਟ ਰੱਖ ਕੇ ਉਹ ਆਪਣੀ ਮਿਹਨਤ ਦਾ ਮੁੱਲ ਲੈਂਦੀਆਂ ਨੇ ਜਾਂ ਆਪਣਾ ਮਾਰਜਨ ਲੈਂਦੀਆਂ ਨੇ, ਉਹੀ ਅਧਿਕਾਰ ਜਿਹੜਾ ਇੱਕ ਕਿਸਾਨ ਨੂੰ ਵੀ ਹੈਗਾ ਕਿ ਜਿਹੜਾ ਉਹ ਆਪਣੀ ਪੈਦਾ ਕੀਤੀ ਹੋਈ ਚੀਜ਼ ਦਾ ਇੱਕ ਨਿਰਧਾਰਤ ਮੁੱਲ ਰੱਖ ਕੇ ਆਪਣੇ ਜੀਵਨ ਦਾ ਪੱਧਰ ਵੀ ਉੱਚਾ ਚੱਕ ਸਕੇ ਅਤੇ ਜਿਹੜਾ ਇੱਕ ਚੰਗੀ ਖਾਦ ਖੁਰਾਕ ਵੀ ਤੁਹਾਡੇ ਤੱਕ ਪਹੁੰਚਾ ਸਕੇ। ਮੇਰੀ ਇਹੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਵੀ ਇਸ ਤਰ੍ਹਾਂ ਦੇ ਦੂਹਰੇ ਮਾਪਦੰਡ ਨਾ ਰੱਖੀਏ, ਵੀ ਜਿਵੇਂ ਮੰਨ ਲਓ ਆਪਾਂ ਕਿਤੇ ਤਕੜੀ ਜਗ੍ਹਾ 'ਤੇ ਜਾਂਦੇ ਹਾਂ, ਚੰਗੇ ਰੈਸਟੋਰੈਂਟ 'ਤੇ ਜਾਂਦੇ ਹਾਂ, ਉੱਥੇ ਤਾਂ ਆਪਾਂ ਟਿੱਪ ਦੇ ਵੀ ਪੈਸੇ ਦੇ ਦਿੰਦੇ ਹੈਗੇ, ਅਤੇ ਜਿਹੜੇ ਖਾਣੇ ਦੇ ਪੈਸਿਆਂ ਬਾਰੇ ਕੋਈ ਬਾਰਗੇਨਿੰਗ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਯਾਨੀ ਕਿ ਨਾਪ ਤੋਲ ਕਰਨ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ। ਪਰ ਦੂਸਰੇ ਪਾਸੇ ਜਦੋਂ ਅਸੀਂ ਕਿਸੇ ਕਿਸਾਨ ਕੋਲੋਂ ਕੋਈ ਚੀਜ਼ ਖਰੀਦਦੇ ਆਂਗੇ ਤਾਂ ਉੱਥੇ ਜਿਹੜਾ ਸਾਡੇ ਮਨ ਦੇ ਵਿੱਚ ਬਚਤ ਕਰਨ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ ਵੀ ਨਹੀਂ ਜੀ, ਇਹ ਤਾਂ ਚੀਜ਼ ਸੌ ਰੁਪਇਆ ਮਹਿੰਗੀ ਹੈ, ਇਹ ਤਾਂ ਦੋ ਸੌ ਰੁਪਇਆ ਮਹਿੰਗੀ ਹੈ। ਪਰ ਜਦੋਂ ਆਪਾਂ ਖ ਦੂਜੇ ਖਰਚਿਆਂ ਦੀ ਗੱਲ ਕਰ ਲਈਏ ਤਾਂ ਉੱਥੇ ਆਪਾਂ ਖੜ੍ਹੇ ਖੜ੍ਹੇ ਹਜ਼ਾਰ ਪੰਦਰਾਂ ਸੌ ਰੁਪਇਆ ਲਾ ਦਿੰਦੇ ਹਾਂ, ਪਰ ਜਿਹੜਾ ਤੇਰ੍ਹਾਂ ਸੌ ਰੁਪਇਆ ਘਿਓ ਦਾ ਦੇਣਾ ਕਿਉਂ ਦੁਖ ਰਿਹਾ ਹੈਗਾ? ਵੀ ਉਹੀ ਚੀਜ਼ ਤੁਹਾਨੂੰ ਮਾਰਕੀਟ ਦੇ ਵਿੱਚੋਂ ਚਾਰ ਸੌ, ਪੰਜ ਸੌ ਰੁਪਈਏ, ਤਿੰਨ ਸੌ ਰੁਪਈਏ ਵੀ ਮਿਲ ਰਹੀ ਹੈ, ਪਰ ਉਹ ਹੁਣ ਤੁਸੀਂ ਆਪ ਸੋਚ ਲਓ ਵੀ ਉਹ ਕੀ ਹੋਊਗਾ ਜੀ। ਸਿੰਥੈਟਿਕ ਤਰੀਕੇ ਨਾਲ ਪੈਦਾ ਕੀਤਾ ਜਾ ਰਿਹਾ ਦੁੱਧ, ਕਾਫੀ ਰਿਪੋਰਟਾਂ ਇਹ ਚੀਜ਼ ਦੀਆਂ ਤੁਹਾਡੇ ਸਾਹਮਣੇ ਆਉਂਦੀਆਂ ਨੇਗੀਆਂ ਅਤੇ ਉਹਨਾਂ ਰਿਪੋਰਟਾਂ 'ਤੇ ਜਿਹੜਾ ਗੌਰ ਕਰਨ ਦਾ ਪੂਰਾ ਜਿਹੜਾ ਇਹ ਸਮੇਂ ਦੀ ਲੋੜ ਹੈਗੀ। ਜੇਕਰ ਇਹਨਾਂ ਚੀਜ਼ਾਂ ਬਾਰੇ ਆਪਾਂ ਧਿਆਨ ਨਹੀਂ ਦੇਵਾਂਗੇ ਤਾਂ ਜਿਹੜਾ ਇਹ ਚੀਜ਼ਾਂ ਆਪਾਂ ਨੂੰ ਇੰਨਾ ਕੁ ਜ਼ਿਆਦਾ ਹਿੱਟ ਕਰਨਗੀਆਂ ਕਿ ਆਪਾਂ ਕਾਫੀ ਪਿੱਛੇ ਚਲਾ ਜਾਣਾ। ਪਿੱਛੇ ਚਲੇ ਜਾਣ ਤੋਂ ਭਾਵ ਜਦੋਂ ਆਪਣੀ ਸਿਹਤ ਠੀਕ ਨਹੀਂ ਹੋਊ ਤਾਂ ਜਿਹੜਾ ਆਪਣੀ ਸੋਚਣ ਸਮਝਣ ਦੀ ਸ਼ਕਤੀ ਵੀ ਠੀਕ ਨਹੀਂ ਹੋ ਸਕਦੀ, ਅਤੇ ਜੇਕਰ ਆਪਾਂ ਚੰਗੀ ਸੋਚ ਅਤੇ ਚੰਗੀ ਸਿਹਤ ਲੈ ਕੇ ਨਹੀਂ ਚੱਲਾਂਗੇ ਤਾਂ ਜਿਹੜਾ ਆਪਾਂ ਨੂੰ ਅੱਗੇ ਵਧਣ ਦੇ ਚਾਂਸ ਕਾਫੀ ਘੱਟ ਜਾਣਗੇ। ਇਹਨਾਂ ਚੀਜ਼ਾਂ ਕਰਕੇ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਇੱਕ ਚੰਗੀ ਖੁਰਾਕ ਪੈਦਾ ਕਰਨ ਬਾਰੇ ਜਾਣਕਾਰੀ ਦੇ ਸਕੀਏ, ਚੰਗੀ ਖੁਰਾਕ ਪੈਦਾ ਕਰਕੇ ਦੇ ਸਕੀਏ ਜਿਹੜੇ ਨਹੀਂ ਕਰ ਸਕਦੇ, ਪਰ ਜਿਹੜਾ ਵਾਜਬ ਮੁੱਲ ਲੈਣਾ ਸਾਡਾ ਅਧਿਕਾਰ ਹੈਗਾ, ਉਹਦੇ 'ਤੇ ਜਿਹੜਾ ਡਾਕਾ ਮਾਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਇਹਦਾ ਮੁੱਖ ਕਾਰਨ ਇਹੀ ਰਹਿੰਦਾ ਕਿ ਲਾਗਤ ਦੀ ਗੱਲ ਕਰ ਲਈਏ, ਜਿਵੇਂ ਮੰਨ ਲਓ ਸਾਡੇ ਕੋਲ ਇਹ ਹੁਣ ਲਗਭਗ ਤਿੰਨ ਚਾਰ ਪਸ਼ੂਆਂ ਲਈ ਅਸੀਂ ਅੱਧੇ ਤੋਂ ਪੌਣਾ ਕਿੱਲਾ ਹਰੇ ਚਾਰੇ ਦਾ ਬੀਜਿਆ ਹੋਇਆ ਜੀ, ਜਿਹਦੇ ਵਿੱਚ ਬਰਸੀਮ ਹੈਗੀ ਆ, ਸਰ੍ਹੋਂ ਪਾਈ ਹੋਈ ਆ, ਹਾਲੋਂ ਪਾਈ ਹੋਈ ਹੈਗੀ, ਸੌਂਫ, ਅਜਵਾਇਣ, ਕਲੌਂਜੀ, ਇਹਨਾਂ ਸਾਰੀਆਂ ਚੀਜ਼ਾਂ ਦੇ ਬੀਜ ਪਾਏ ਗਏ। ਇਹਨਾਂ ਸਾਰਾ ਵੱਟਾਂ ਦੇ ਉੱਪਰ ਗਾਜਰਾਂ ਲਗਾਈਆਂ ਗਈਆਂ ਗੀਆਂ। ਉਹਨਾਂ ਗਾਜਰਾਂ ਨੂੰ ਪੱਟ ਕੇ ਰੋਜ਼ ਜਿਹੜਾ ਧੋ ਕੇ ਪਸ਼ੂਆਂ ਨੂੰ ਪਾਉਣਾ ਹੁੰਦਾ ਗਾ, ਹਰਾ ਚਾਰਾ ਵੱਢ ਕੇ ਪਾਉਣਾ ਗਾ, ਸਵੇਰ ਸ਼ਾਮ ਦਾ ਪਸ਼ੂਆਂ ਦਾ ਖਾਣਾ ਹੋ ਗਿਆ ਜੀ, ਉਹਨਾਂ ਨੂੰ ਪਾਣੀ ਪਿਆਉਣਾ ਹੋ ਗਿਆ, ਸਾਂਭ ਸੰਭਾਲ ਲਾਗਤ ਮੁੱਲ ਹੋ ਗਿਆ, ਜਾਂ ਜਿਹੜੀ ਮਿਹਨਤ ਆ ਉਹਦਾ ਜੇ ਮੁੱਲ ਨਹੀਂ ਮਿਲੂਗਾ ਤਾਂ ਬੰਦਾ ਮਿਹਨਤ ਕਰਨੀ ਬੰਦ ਕਰ ਦਿੰਦਾ। ਇਹੀ ਕਾਰਨ ਹੋਇਆ ਕਿ ਜਿਹੜਾ ਦੁੱਧ ਉਤਪਾਦਕਾਂ ਨੂੰ ਜਿਹੜਾ ਸਹੀ ਰੇਟ ਨਹੀਂ ਮਿਲ ਰਿਹਾ ਸੀ, ਉਹਨੇ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ ਸੀ ਅਤੇ ਲਗਾਤਾਰ ਜਿਹੜੀ ਪਸ਼ੂਆਂ ਦੀ ਗਿਣਤੀ ਪੰਜਾਬ ਦੇ ਵਿੱਚੋਂ ਘੱਟ ਰਹੀ ਹੈਗੀ। ਇਹਨਾਂ ਚੀਜ਼ਾਂ ਨੂੰ ਹੱਲਾਸ਼ੇਰੀ ਦੇਣ ਦੇ ਲਈ ਤੁਹਾਨੂੰ ਸਾਰਿਆਂ ਨੂੰ ਜਿਹੜਾ ਅੱਗੇ ਆਉਣ ਦੀ ਲੋੜ ਹੈਗੀ। ਤੁਸੀਂ ਅੱਗੇ ਆ ਕੇ ਇਹਨਾਂ ਚੀਜ਼ਾਂ ਦੇ ਜੇ ਕਿਸਾਨ ਦੀ ਬਾਂਹ ਫੜੋਗੇ ਜਾਂ ਜੋ ਵੀ ਕੰਮ ਕਰ ਰਿਹਾ ਉਹਦੀ ਬਾਂਹ ਫੜੋਗੇ ਤਾਂ ਹੀ ਉਹ ਤੁਹਾਨੂੰ ਅੱਗੇ ਜਾ ਸਕੂਗਾ ਅਤੇ ਤੁਹਾਡੀ ਮਦਦ ਦੇ ਨਾਲ ਅੱਗੇ ਜਾ ਕੇ ਚੰਗੀ ਸਿਹਤ ਅਤੇ ਜਿਹੜਾ ਚੰਗੀ ਸੋਚ ਨੂੰ ਸਿਰਜ ਸਕੂਗਾ ਜੀ। ਉਮੀਦ ਕਰਦੇ ਹਾਂ ਜਿਹੜੀ ਗੱਲ ਅਸੀਂ ਇਸ ਵੀਡੀਓ ਦੇ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ ਹੈ ਚੰਗੀ ਤਰ੍ਹਾਂ ਤੁਹਾਡੇ ਤੱਕ ਪਹੁੰਚਾ ਸਕੇ ਹੋਵਾਂਗੇ। ਜੇਕਰ ਕਿਸੇ ਦੀ ਸ਼ਾਨ ਦੇ ਖਿਲਾਫ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਸਾਨੂੰ ਜਿਹੜਾ ਮਾਫ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।